ਸਾਡੇ ਪ੍ਰਧਾਨ ਪ੍ਰਧਾਨ ਪੰਜਾਬ ਉਰਦੇਸ਼ ਕਾਂਗਰਸ ਕਮੇਟੀ ਜਿਹੜੇ ਸਾਡੇ ਇਨਚਾਰਜ ਨੇ ਰਾਜਾ ਬੜਿੰਗ ਜੀ ਉਹਨਾਂ ਦੇ ਦੇਸ਼ ਹਨ ਕਿ ਜਿਹੜਾ ਇਹਨਾਂ ਨੇ ਗਰੀਬਾਂ ਦੇ ਭਾਰ ਪਾਇਆ ਡੀਜ਼ਲ ਤੇ ਵਧਾਇਆ પેટ્રોલ ਤੇ ਵਧਾਇਆ ਜਿਹੜੀਆਂ ਨਾਲ ਸਬਸਿਡੀ ਬਿਜਲੀ ਦੀ ਖਤਮ ਕੀਤੀ ਹੈ ਔਰ ਬਿਜਲੀ ਦਾ ਜਿਹੜਾ ਰੇਟ ਵੋਝ ਪਾਇਆ ਹੈ ਔਰ ਜਿਹੜਾ ਇਹਨਾਂ ਨੇ 23 ਰੁਪਏ ਪੈਸੇ ਪਰ ਕਿਲੋਮੀਟਰ ਜਿਹੜਾ ਇਹਨਾਂ ਨੇ ਲੋਕਾਂ ਦੇ ਸਫਰ ਤੇ ਜਿਹੜਾ ਲਾਇਆ ਉਹ ਇੱਕ ਗਰੀਬਾਂ ਦੀ ਜੇਬ ਤੇ ਬਹੁਤ ਵੱਡਾ ਭਾਰ ਹੈ ਔਰ ਉਹਦੇ ਰੋਜ਼ ਪ੍ਰਦਰਸ਼ਨ ਦੇ ਵਜੋਂ ਇੱਥੇ ਤੁਸੀਂ ਰੋਜ਼ ਪ੍ਰਦਰਸ਼ਨ ਕਰੋ ਧਰਨਾ ਦਿਓ ਡੀਸੀ ਸਾਹਿਬ ਨੂੰ ਮੈਮੋਰੰਡਮ ਦਿਓ ਤਾਂ ਕਿ ਇਹਨਾਂ ਦੇ ਸੀਐਮ ਸਾਹਿਬ ਤੱਕ ਉਹ ਮੈਮੋਰੰਡਮ ਤੁਹਾਡਾ ਜਾਵੇ ਤੇ ਇਹਨਾਂ ਦੇ ਕੰਨ ਖੁੱਲਣ ਔਰ ਅਸੀਂ ਆਪਣੇ ਮੈਮੋਰੰਡਮ ਦੇ ਵਿੱਚ ਉਹਨਾਂ ਨੂੰ ਸਪਸ਼ਟ ਕੀਤਾ ਪੀ ਇਹ ਜਿੰਨੀਆਂ ਚੀਜ਼ਾਂ ਤੁਸੀਂ ਲਾਈਆਂ ਨੇ ਇਹ ਗਰੀਬ ਮਾਰੂ ਨੇ ਇਹ ਲੋਕਾਂ ਦੇ ਨਾਲ ਧੱਕਾ ਆ ਜੋ ਤੁਸੀਂ ਮੈਨੀਫੈਸਟੋ ਵਿੱਚ ਕਿਹਾ ਸੀ ਉਹਦੇ ਉਲਟ ਆ ਇਹ ਸਾਡੀ ਉਹਨਾਂ ਨੂੰ ਮੈਮੋਰੰਡਮ ਡੀਸੀ ਸਾਹਿਬ ਨੂੰ ਅਸੀਂ ਕਿਹਾ ਉੱਥੋਂ ਤੱਕ ਪਹੁੰਚਾ ਦਿਓ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਵਾਪਸ ਲਾਓ ਤਾਂ ਕਿ ਅਸੀਂ ਫੇਰ ਤਰੱਕੀ ਦੇ ਰਾਹ ਤੇ ਤੁਰ ਸਕੀਏ ਫੇਰ ਬਾਕੀ ਗਰੀਬੀ ਵੱਲ ਨਾ ਤੁਰੀਏ ਇਹ ਆਪਾਂ ਜਿਹੜੇ ਖੂਚ ਡਿੱਗ ਰਹੇ ਆ ਨਾ ਇਹ ਸਾਨੂੰ ਹੋਰ ਛੁੱਟੀ ਜਾ ਰਹੇ ਨੇ ਇਸ ਵੇਲੇ ਕਿਸੇ ਦਾ ਸਾ ਨਹੀਂ ਸੌਖਾ ਨਿਕਲ ਰਿਹਾ ਔਰ ਇਹਨਾਂ ਨੇ ਜਿਹੜਾ ਭਾਰ ਪਾਇਆ ਇਹ ਹੋਰ ਔਖਾ ਕਰਤਾ ਸਾਨੂੰ ਇਸ ਸਵਰੋਜ ਜਿਹੜਾ ਰੋਸ ਦਾ ਨਾ ਸੀ ਉਹ ਅਸੀਂ ਕੀਤਾ ਔਰ ਮੈਂਬਰਨ ਲੱਗਦਾ ਕਿ ਆਪ ਲੋਕੋ ਧੱਕੇ ਧੱਕੇ ਕਰ ਰਹੇ ਕਿਉਂਕਿ 92 ਦੇ ਕੀ ਲਾਇਕ ਹੋ ਤੇਗੇ ਸਾਥ ਆਖਰੀ ਵਾਰ ਬਾਰੇ ਦੇਖੀ ਲੱਗਦਾ ਕਿ ਉਹੀ ਆਮ ਲੋਕਾਂ ਨੂੰ ਵੱਢਦੇ ਹੋਏ ਨਜ਼ਰ ਆਉਂਦੇ ਤੁਸੀਂ ਇੱਕ ਵਾਰ ਦਾ ਤੁਸੀਂ ਅਸੈਸਮੈਂਟ ਕਰ ਲਓ ਲੋਕਾਂ ਨੇ ਇਹਨਾਂ ਦਾ ਅਸੈਸਮੈਂਟ ਕਰ ਲਈ ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਭਗਵੰਤ ਮਾਨ ਕਹਿੰਦਾ ਮੇਰਾ 13 ਮੇਰੀਆਂ ਸੀਟਾਂ 13 ਹੋਣੀਆਂ ਆਈਆਂ ਕਿੰਨੀਆਂ ਤਿੰਨ ਆਈਆਂ ਲੋਕਾਂ ਨੇ ਜਵਾਬ ਦਿੱਤਾ ਔਰ ਮੈਂ ਤੁਹਾਨੂੰ ਕਹਿੰਦਾ ਸਰਪੰਚੀ ਦੀਆਂ ਇਲੈਕਸ਼ਨਾਂ ਹੋਣੀਆਂ ਨੇ ਸਮਤੀ ਦੀਆਂ ਹੋਣੀਆਂ ਜ਼ਿਲ੍ਹਾ ਪ੍ਰਸ਼ਦੀਆਂ ਹੋਣੀਆਂ ਨੇ ਕਾਰਪੋਰੇਸ਼ਨਾਂ ਦੀਆਂ ਆਉਣੀਆਂ ਨੇ 22 ਇਲੈਕਸ਼ਨ ਆਉਣੀਆਂ ਨੇ ਲੋਕਾਂ ਨੇ ਫੇਟ ਠੋਕੇ ਜਵਾਬ ਦੇਣਾ ਝਾੜੂ ਨੂੰ ਖਿਲਾਰ ਕੇ ਰੱਖਦਾ ਕਿਉਂਕਿ ਇਹਨਾਂ ਦੀਆਂ ਨੀਤੀਆਂ ਬਿਲਕੁਲ ਲੋਕਾਂ ਦੇ ਖਿਲਾਫ ਨੇ ਔਰ ਲੋਕ ਇਹਨਾਂ ਦੀਆਂ ਗੱਲਾਂ ਨੂੰ ਸਮਝ ਗਏ ਨੇ ਝੂਠ ਮਾਰ ਕੇ ਇਹਨਾਂ ਨੇ ਸੱਤਾ 'ਚ ਆ ਗਏ ਨੇ ਲੇਕਿਨ ਇੰਨਾ ਵੱਡਾ ਧੋਖਾ ਇਹਨਾਂ ਨੂੰ ਸੋਚਿਆ ਨਹੀਂ ਸੀ ਲੋਕਾਂ ਨੇ ਕਿ ਸਾਡੇ ਨਾਲ ਇਹ ਭਗਵੰਤ ਮਾਨ ਕਰੇਗਾ ਜਿਹੜਾ ਕਿ ਹੋਇਆ ਔਰ ਬਿਲਕੁਲ ਐਕੀਨ ਆਲਫ ਰੋਜ਼ ਹਰ ਇਲੈਕਸ਼ਨ ਚ ਹੋਇਆ ਜੋ ਸਾਨੂੰ ਪ੍ਰਧਾਨ ਸਾਹਿਬ ਆਦੇਸ਼ ਦੇਣਗੇ ਉਹਨਾਂ ਦਾ ਪ੍ਰੋਗਰਾਮ ਯਕਦਮ ਹੁਕਮ ਹੋਇਆ ਕਿਉਂਕਿ ਕੱਲ ਹੀ ਵੈਟ ਲੱਗਾ ਲਾਗੂ ਹੋਇਆ ਇਹਨਾਂ ਦੇ ਰੇਟ ਉਸੇ ਇਨਸਟੈਂਟਲੀ ਉਸੇ ਯਕਦਮ ਹੀ ਵਧਾ ਦਿੱਤੇ ਉਸੇ ਵੇਲੇ ਸਾਨੂੰ ਹੁਕਮ ਆ ਗਿਆ ਅਸੀਂ ਪਹਿਲੇ ਮੇਰਾ ਖਿਆਲ ਹੈ ਜਿਆਦਾ ਸਾਡਾ ਪ੍ਰਭਾਵਸ਼ਾਲੀ ਅਸੀਂ ਰੋਜ਼ਪਰ ਦਰਚਨ ਕੀਤਾ ਸਾਡੇ ਵਰਕਰ ਜੁਜਾਰੂ ਨੇ ਉਹਨਾਂ ਨੂੰ ਅਸੀਂ ਰਾਤੀ ਸੁਨੇਹਾ ਲਾਇਆ ਕੋ ਸਵੇਰੇ ਆ ਗਿਆ ਔਰ ਇੱਕ ਬਹੁਤ ਵਧੀਆ ਸੁਨੇਹਾ ਸਾਰੇ ਪੰਜਾਬ ਦੇ ਵਿੱਚ ਗਿਆ ਕਿ ਲੋਕ ਜਿਹੜੇ ਨੇ ਉਹ ਔਖੇ ਹੋਏ ਨੇ ਤੁਹਾਡੇ ਫੈਸਲਿਆਂ ਤੋਂ ਇਹਨਾਂ ਨੂੰ ਤੁਰੰਤ ਵਾਪਸ ਲਾਓ ਔਰ ਲੋਕ ਹਮੇਸ਼ਾ ਤਤਵਰ ਰਹਿਣਗੇ ਜਦੋਂ ਵਾਅਦੇਾਂਗੇ ਜਿੱਥੇ ਵੱਡਾ ਪ੍ਰੋਗਰਾਮ ਬਣੇਗਾ ਉਥੇ ਹੋਰ ਹੋਮ ਮਾਕੇ ਸਿਆਵਾਗੇ ਰੈਲੀਆਂ ਵੀ ਹੋਣੀਆਂ ਨੇ ਇਹਨਾਂ ਦੇ ਖਿਲਾਫ ਬਹੁਤ ਕੁਝ ਹੋਣਾ ਆ ਆਉਣ ਵਾਲੇ ਸਮੇਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਕੱਲ ਸ਼ਾਮ ਨੂੰ ਸੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਤੁਸੀਂ ਸਾਰਿਆਂ ਨੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ ਦੇ ਵਿੱਚ ਇੱਕ ਪੀਕ ਮਿਸ਼ਰਾਂਤ ਨੂੰ ਇੱਕ ਮੈਮੋਰੰਡਮ ਦੇਣਾ ਹੈ ਤੇ ਰੋਸ ਧਰਨਾ ਦੇਣਾ ਹੈ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੈਟਰੋਲ ਦੇ ਉੱਤੇ 65 ਪੈਸੇ ਤੇ ਡੀਜ਼ਲ ਦੇ 92 ਪੈਸੇ ਜੀਐਸਟੀ ਵਧਾਇਆ ਹੈ ਤੇ ਨਾਲ ਹੀ ਜਿਹੜੀ ਸਤਾਜ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਵਾਲੀ ਸਾਡੀ ਪਿਛਲੀ ਸਰਕਾਰ ਸੀ ਉਹਦੀ ਕੈਬਨਟ ਨੇ ਫੈਸਲਾ ਕੀਤਾ ਸੀ ਕਿ 3 ਰੁਪਏ ਜਿਹੜੀ ਸਬਸਿਡੀ ਦਿੱਤੀ ਜਾਂਦੀ ਸੀ ਇਹਨੇ ਉਹ ਵੀ ਸਬਸਿਡੀ ਜਿਹੜੀ ਆ ਵਾਪਸ ਲੈ ਲਈਏ ਇਹ ਗੱਲ ਮੈਂ ਤੁਹਾਡੇ ਮਾਧਮ ਦਰਾਂ ਹੀ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਇਹ ਗੱਲ 61 ਪੈਸੇ ਜਾਂ 92 ਪੈਸੇ ਜਾਂ 3 ਰੁਪਏ ਸਬਸਿਡੀ ਦੀ ਨਹੀਂ ਇਹ ਭਗਵੰਤ ਮਾਨ ਦੀ ਕੋਝੀ ਚਾਲ ਹੈ ਕਿ ਇਹ ਉਹਦੀ ਟੈਸਟ ਡੋਜ਼ ਹੈ ਕਿ ਮੈਂ ਵੇਖਦਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਕੀ ਅਸਰ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਸ਼ਾਂਤ ਚੁੱਪ ਕਰਕੇ ਘਰ ਬੈਠਿਆ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਜਿਹੜੇ ਸਾਡੇ ਬਿਜਲੀ ਦੇ ਬਿੱਲ ਨੇ ਉਹ ਵੀ ਲਾਵੇ ਜਿਹੜੀ ਗਰੀਬਾਂ ਨੂੰ ਕਣਕ ਦਿੱਤੀ ਜਾਂਦੀ ਹੈ ਉਹ ਵੀ ਵਾਪਸ ਲਵੇ ਇਹਨੇ ਫਿਰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ ਉਹ ਵਾਪਸ ਕਰਨੀਆਂ ਨੇ ਕਿਉਂਕਿ ਇਹ ਤਾਂ ਕੋ ਸਰਕਾਰ ਚੱਲ ਨਹੀਂ ਰਹੀ ਮੈਂ ਇਹ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨੂੰ ਟੈਸਟ ਡੋਜ਼ ਦੇ ਤੌਰ ਤੇ ਲਿਆ ਜਾਵੇ ਤੇ ਇਹਦੇ ਵਿਰੁੱਧ ਅਸੀਂ ਇੱਕ ਵੱਡਾ ਜਹਾਦ ਖੜਾ ਕਰੀਏ ਕੋਈ ਵੀ ਪਿੰਡ ਕੋਈ ਘਰ ਅਜਿਹਾ ਨਾ ਰਵੇ ਕਿਉਂਕਿ ਇਹਦੇ ਨਾਲ ਹਰ ਪਰਿਵਾਰ ਹਰ ਘਰ ਹਰ ਬੰਦਾ ਸਿੱਧੇ ਤੌਰ ਤੇ ਇਨਵੋਲ ਹੁੰਦਾ ਹੈ ਹਰ ਇੱਕ ਨੇ ਸਕੂਟਰ ਕਾਰ ਮੋਟਰਸਾਈਕਲ ਤੇਲ ਪਾਉਣਾ ਹਰ ਇੱਕ ਨੇ ਡੀਜ਼ਲ ਆਪਣੇ ਟਰੈਕਟਰ ਚ ਪਾਉਣਾ ਹਰ ਇੱਕ ਨੂੰ ਬਿਜਲੀ ਚਾਹੀਦੀ ਆ ਉਹਦੇ ਦੇ 3 ਰੁਪਏ ਯੂਨਿਟ ਸਬਸਿਡੀ ਵਾਪਸ ਲਈ ਗਈ ਹੈ ਇਹਦੇ ਨਾਲ ਸਾਰੇ ਪ੍ਰਭਾਵਿਤ ਹੋਏ ਨੇ ਤੇ ਸਾਨੂੰ ਸਾਰਿਆਂ ਨੂੰ ਇੱਕ ਮੋਟੋ ਕੇ ਇਹਦੇ ਵਿਰੁੱਧ ਖੜੇ ਹੋਣਾ ਚਾਹੀਦਾ ਅੱਛਾ ਸਾਹਿਬ ਉਹ ਕਹਿੰਦੇ ਰੈਵਨਿਊ ਜਨਰੇਟ ਕਰਨ ਵਾਸਤੇ ਸਰਕਾਰ ਜਿਹੜੇ ਪੁੱਛੇ ਜਾਂਦੇ ਬਿਜਲੀ ਦੇ ਬਿੱਲਸ ਲੈ ਕੇ 1800 ਕਰੋੜ ਦੀ ਕਹਿੰਦੇ ਰੈਵਨਿਊ ਮਿਲਣਾ ਹੈ ਪਰ ਜੇ ਗਰੀਬ ਦਾ ਖੂਨ ਚੂਸ ਕੇ ਇਹਨਾਂ ਨੇ ਰੈਵਨਿਊ ਇਕੱਠਾ ਕਰਨਾ ਹੈ ਤੇ ਮੈਂ ਸਮਝਦਾ ਇਹਦੇ ਨਾਲ ਮਾੜੀ ਘਟਨਾ ਕੋਈ ਹੋਰ ਹੋ ਨਹੀਂ ਸਕਦੀ ਇਹ ਲੱਗਦਾ ਕਿਸੇ ਕਰਕੇ ਇਹ ਨਗਰ ਨਿਗਮੀਆਂ ਚਿੱਟਿਸ ਬਚਾਈ ਤੇ ਇਲੈਕਸ਼ਨ ਕਰਕੇ ਨਿਕਰਾਈਆਂ ਜਾ ਰਹੀਆਂ ਜਿਸ ਦੀ ਪੈਕਫੋਟੇ ਨਜ਼ਰ ਆ ਰਹੀ ਹੈ ਸਰਕਾਰ ਮੈਂ ਕਹਿ ਰਿਹਾ ਵੀ ਇਹ ਸਟੇਜ ਤੇ ਚਲਾ ਸਕਦਾ ਹੈ ਲੇਕਿਨ ਸਰਕਾਰ ਨਹੀਂ ਚਲਾ ਸਕਦਾ ਇਹਨੂੰ ਆਪਣਾ ਭੁਵਿੱਖ ਨਜ਼ਰ ਆ ਰਿ ਕਿ ਮੈਂ ਕਾਰਪੋਰੇਸ਼ਨ ਵੀ ਹਰਨੀ ਹੈ ਪੰਚਾਇਤਾਂ ਸੰਮਤੀਆਂ ਜਲਾ ਪ੍ਰਿਸ਼ਦ ਵੀ ਹਰਨੀਆਂ ਨੇ ਇਸ ਕਰਕੇ ਨਹੀਂ ਕਰਾ ਰਿਆ ਜਿਹੜਾ ਹੁਣ ਇਹਨੇ ਨਵਾਂ ਡਰਾਮਾ ਕੀਤਾ ਸੀ ਵਿਧਾਨ ਸਭਾ ਚ ਕਿ ਮੈਂ ਜੇ ਕਹਤਾ ਕਿ ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ ਉਹ ਪਾਰਟੀ ਦੇ ਚੋਣਸ਼ਾ ਤੇ ਨਹੀਂ ਹੋਣੀਆਂ ਇਹਨੂੰ ਭਲੇ ਮਾਲ ਸੁਵੇ ਹੀ ਨਹੀਂ ਪਤਾ ਕਿ ਪਹਿਲਾਂ ਕਿਹੜੀਆਂ ਪੰਚਾਇਤੀਆਂ ਚੋਣਾਂ ਚੋਣਸ਼ਾ ਤੇ ਹੁੰਦੀਆਂ ਸਨ ਆਪੋ ਆਪਣਾ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਟਰਨਿੰਗ ਅਫਸਰ ਨਿਸ਼ਾਨ ਦਿੰਦੇ ਸੀ ਕਿਸੇ ਦਾ ਮੰਝਾ ਹੋ ਗਿਆ ਕਿਸੇ ਦਾ ਸਾਈਕਲ ਹੋ ਗਿਆ ਕਿਸੇ ਦੀ ਬੈਟਰੀ ਹੋ ਗਈ ਉਹਨਾਂ ਚੋਣ ਨਿਸ਼ਾਨਾਂ ਤੇ ਆਪਾਂ ਸਰਬੱਤਿਆਂ ਲੜਦੇ ਰਏ ਕਦੀ ਹੋਇਆ ਨਹੀਂ ਸੀ ਆਪਾਂ ਪਾਰਟੀ ਦੇ ਚੋਣਾਂ ਤੇ ਚੋਣ ਲੜੀ ਹੋਈ। ਜਿਹੜਾ ਜ਼ਿਕਰ ਐਸਟ੍ਰੇਟ ਹੋਰ ਹਾਊਸ ਸਟੈਪ ਦੀ ਜਗੇ ਤੇ ਐਡਜੇਸ਼ਨ ਕੀਤਾ ਜਾ ਰਿਹਾ ਉਸ ਪਰ ਤੋਂ ਬਾਲ ਕੇ ਨਾ। ਤੁਹਾਨੂੰ ਕੋ ਕਸਰ ਨਜ਼ਰ ਆ ਰਹੀ ਹੈ? ਕੈਮਰਾਮੈਨ ਜਦ ਮਾਰ ਕੇ ਦਿਖਾਓ ਹਾਂ ਲੋਕਾਂ ਨੂੰ। ਅੱਜ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਸਾਨੂੰ ਕੱਲ ਰਾਤ ਨੂੰ ਮੈਸੇਜ ਲੱਗਾ ਪ੍ਰਧਾਨ ਜੀ ਦਾ, ਰਾਜਾ ਵੜਿੰਗ ਜੀ ਦਾ ਕਿ ਤੁਸੀਂ ਰੋਸ ਧਰਨੇ ਦੇਣੇ ਨੇ ਤੇ ਇੰਨੀ ਵੱਡੀ ਤਦਾਦ ਦੇ ਵਿੱਚ ਜਿੰਨੇ ਸਾਡੇ ਪਾਰਟੀ ਦੇ ਸੀਨੀਅਰ ਵਰਕਰ ਸਹਿਬਾਨ ਨੇ ਸਿਰਫ ਉਹਨਾਂ ਨੂੰ ਸੱਦੇ ਲਾਏ ਗਏ ਸਨ ਕਿ ਤੁਸੀਂ ਆਉਣਾ ਤੇ ਜਿਸ ਦਿਨ ਸਾਨੂੰ 2-4 ਦਿਨ ਪਹਿਲੋਂ ਸੁਨੇਹਾ ਲੱਗਿਆ ਕਿ ਅਸੀਂ ਰੋਸ ਵੱਡਾ ਧਰਨਾ ਦੇਣਾ ਹੈ ਤੇ ਇੱਥੇ ਤੇ ਦੁਨੀਆ ਸਾਂਭੀ ਨਹੀਂ ਜਾਣੀ। ਪਾਜੀ ਪਲਕੋੜਾ ਨਾ ਰਣਜੀਤ ਸਿੰਘ ਢਿੱਲੋਂ ਜੀ ਰਣਜੀਤ ਜੀ ਅੱਜ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਕੀ ਕਾਰਨ ਕੀਤਾ ਗਿਆ? ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿਹੜੇ ਪੈਟਰੋਲ ਤੇ ਡੀਜ਼ਲ ਦੀਆਂ ਵਧੀਆਂ ਹੋਈਆਂ ਕੀਮਤਾਂ ਟੈਕਸ ਵਧਾਏ ਗਏ ਆ ਉਹ ਪੰਜਾਬ ਸਰਕਾਰ ਦੇ ਵਿਰੁੱਧ ਮਗੇ کہیں ਧਰਨਾ ਪ੍ਰਦਰਸ਼ਨ ਕੀਤਾ ਆ ਤੇ ਜੋ ਕਿ ਏ ਡੀਸੀ ਦਫਤਰ ਸਾਰੇ ਜਿੰਨੇ ਜ਼ਿਲ੍ਹਾ ਪ੍ਰਧਾਨ ਸਾਡੇ ਅਸ਼ਵਨੀ ਕਰਮ ਕੁਮਾਰ ਪੱਪੂ ਜੀ ਤੇ ਹਰਪ੍ਰਤਾਪ ਜਨਾਲਾ ਜੀ ਜਿਨ੍ਹਾਂ ਦੇ ਅਦੇਸ਼ ਹਰ ਦੇਸ਼ ਤੇ ਅਹੀਂ ਇੱਥੇ ਆਏ ਆ ਡੀਸੀ ਦਫਤਰ ਤੇ ਧਰਨਾ ਦਿੱਤਾ ਹੈ ਕੀ ਕਿ ਲੱਗਦਾ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਮੁਕਰਦੀ ਹੋਈ ਨਜ਼ਰ ਆ ਰਹੀ ਕਿਉਂਕਿ ਲਗਾਤਾਰ ਵੀ ਉਹਨਾਂ ਵੱਲੋਂ ਐਕਸ਼ਨ ਨਹੀਂ ਕੀਤੀਆਂ ਬਣੇ ਇਹਨੇ ਸਰਕਾਰ ਨੇ ਜੀਤ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਇਹ ਕੋਈ ਵੀ ਆਪਣੇ ਵਾਅਦੇ ਤੇ ਖਰੀ ਨਹੀਂ ਉਤਰੀ ਇਹਨਾਂ ਨੇ ਰੋਜ਼ਗਾਰ ਦੇਣ ਦਾ ਇਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਨਾਲ ਅੰਗਰੇਜ਼ਾਂ ਜਾਣਗੇ ਇੱਥੇ ਨੌਕਰੀਆਂ ਕਰਿਆ ਕਰਨਗੇ ਪਰ ਇਹ ਸਾਰੇ ਝੂਠੇ ਵਾਅਦੇ ਨੇ ਇਹਨਾਂ ਦੇ ਕੋਈ ਰੋਜ਼ਗਾਰ ਨਹੀਂ ਮਿਲਿਆ ਸਭ ਜਿਹੜੇ ਨਾ ਸਰਕਾਰੀ ਨੌਕਰੀਆਂ ਪੱਕੀਆਂ ਕਰਨ ਦਾ ਕਿਹਾ ਸੀ ਕੱਚਿਆਂ ਨੂੰ ਉਹ ਵੀ ਕੱਚੇ ਹੀ ਆ ਸਭ ਝੂਠੇ ਵਾਅਦੇ ਇਹਨਾਂ ਦੇ ਕੀ ਲੱਗਦਾ ਕਿ ਜੇ ਇਹ ਜੇ ਜ਼ਰੂਰਤ ਪਈ ਤਾਂ ਹੋਰ ਪ੍ਰਦਰਸ਼ਨ ਵੀ ਕਰ ਦਿੱਤਾ ਜਾਏਗਾ ਸਾਡੇ ਪ੍ਰਧਾਨ ਰਾਜਾ ਵਿਰਿੰਦ ਜੀ ਜਦੋਂ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਅਸੀਂ ਉਸ ਟਾਈਮ ਜਿੱਥੇ ਕਹਿਣਗੇ ਉੱਥੇ ਧਰਨਾ ਦੇਣ ਲਈ ਤਿਆਰ ਹਾਂ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਡੀਸੀ ਦਾ ਡੀਸੀ ਆਫਿਸ ਆਏ ਆ ਜੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਜੇ ਸਾਨੂੰ ਜ਼ਰੂਰਤ ਪਈ ਆਪਣੇ ਸਾਰੇ ਵਰਕਰਾਂ ਨੂੰ ਇਕੱਠੇ ਕਰਕੇ ਕਿਤੇ ਹੋਰ ਵੀ ਧਰਨਾ ਦੇਣਾ ਪਿਆ ਅਸੀਂ ਉੱਥੇ ਵੀ ਦਵਾਂਗੇ